ਭਾਜੀ, ਤੁਹਾਨੂੰ ਪਤਾ ਫਿਰ ਜਦ ਰੱਖਣੇ ਆ ਤਾਂ ਸੇਵਾ ਤਾਂ ਕਰਨੀ ਪੈਣੀ ਆ। ਇਹ ਆਹ ਪੁੱਤ ਪਾਲਣੇ ਸੌਖੇ ਆ, ਘੋੜੇ ਪਾਲਣੇ ਬਹੁਤ ਔਖੇ ਆ।
ਹਾਏ ਹਾਏ ਹਾਏ, ਪੰਡਤਾ ਆਹ ਗੱਲ ਸਿਰੇ ਦੀ ਕਰਤੀ ਤੈਂ।
ਪੁੱਤ ਤਾਂ ਹਰ ਕੋਈ
ਤੇਰੀ ਏਸੇ ਗੱਲ ਨੇ ਵੀਡੀਓ ਚਲਾ ਦੇਣੀ ਪੰਡਤਾ। ਵਾਕਈ ਸਹੀ ਗੱਲ ਐ।
ਪੁੱਤ ਤਾਂ ਹਰ ਕੋਈ ਪਾਲ ਲੈਂਦਾ, ਸਵਾਦ ਤਾਂ ਆ ਜੇ ਕੋਈ ਘੋੜੇ ਪਾਲ ਕੇ ਦਿਖਾਲੇ ਤਾਂ।
ਤੇ ਇਹਨਾਂ ਵਿੱਚ ਚਾਚਾ ਫਾਇਦਾ ਵੀ ਹੈਗਾ ਕਿ ਪੱਲਿਓਂ ਹੀ ਲੱਗਦੇ ਆ?
ਬਈ ਹਾਲੇ ਤਾਂ ਸਾਰਾ ਕੁਝ ਪੱਲਿਓਂ ਹੀ ਲੱਗਣ ਡਿਆ ਆ, ਆਪਾਂ ਤਾਂ ਕੁਝ ਕਮਾਇਆ ਨਹੀਂ ਨਾ, ਆਪਾਂ ਕਮਾਉਣ ਲਈ ਕੀਤਾ ਹੀ ਇਹ ਕੰਮ।
ਠਰ ਕੇ ਆ।
ਆਪਣਾ ਸ਼ੌਂਕ ਆ ਪੂਰਾ ਕਰਦੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਅਸੀਂ ਤੁਹਾਨੂੰ ਸ਼ੌਂਕ ਕਰਾਉਣਾ ਘੋੜੀਆਂ ਦਾ। ਤੇ ਘੋੜੀਆਂ ਬਹੁਤ ਨਾਮਵਰ ਘੋੜੀਆਂ ਆ, ਮਤਲਬ ਜਿੱਦਾਂ ਬਾਦਲਾਂ ਤੋਂ ਵੀ ਆਈਆਂ ਆ ਤੇ ਹੋਰ ਜਿੱਦਾਂ ਜਿਹੜੇ ਪੰਜਾਬੀ ਨਾਮਵਰ ਫਿਲਮ ਇੰਡਸਟਰੀ ਦੇ ਜਿਹੜੇ ਸ਼ੌਕੀਨ ਆ, ਜਿੱਦਾਂ ਲਾ ਲਓ ਵੀ ਗੁੱਗੂ ਗਿੱਲ ਹੋਣਾਂ ਦੇ, ਤੇ ਉੱਥੋਂ ਵੀ ਆਈਆਂ ਤੇ ਹੋਰ ਵੀ ਤੁਹਾਨੂੰ ਦੱਸੂਗੇ ਉਹ ਕਿੱਥੋਂ ਕਿੱਥੋਂ ਘੋੜੀਆਂ ਆਈਆਂ ਹਨ। ਤੇ ਅੱਜ ਤੁਹਾਨੂੰ ਘੋੜੀਆਂ ਦਾ ਸ਼ੌਂਕ ਕਰਾਉਣਾ ਆਪਾਂ, ਤੇ ਜਿਹੜੇ ਸ਼ੌਕੀਨ ਆ ਉਹ ਨਾਲ ਜੁੜੇ ਰਹੀਓ ਜੀ। ਆਪਾਂ ਪਹੁੰਚੇ ਆ ਬਿੱਲੇ ਚਾਚੇ ਕੇ ਖੂਹ ਤੇ, ਬੌਲੀ ਚਾਚੇ ਕੇ ਖੂਹ ਤੇ, ਤੇ ਉੱਥੇ ਉਹਨਾਂ ਨੇ ਘੋੜੀਆਂ ਰੱਖੀਆਂ ਤੇ ਆਹ ਤੁਹਾਨੂੰ ਮੈਂ ਨਾਲ ਨਾਲ ਦਿਖਾਲਦਾ ਵੀ ਉਹਨਾਂ ਦੀ ਰੱਖ ਰਖਾਵ ਕਿੱਦਾਂ ਕਰਦੇ ਆ, ਉਹ ਵੀ ਨਾਲ ਨਾਲ ਦਿਖਾਲਦਾ, ਦੇਖਿਓ ਜੀ। ਹਾਂਜੀ ਦੋਸਤੋ, ਆਹ ਦੇਖੋ, ਇਹ ਘੱਟੋ ਘੱਟ ਨਹੀਂ ਤੇ 2.5 ਖੱਤੇ ਦਾ ਜਿੱਦਾਂ ਮਤਲਬ ਹੋਣਾ ਹੈ, 2.5 ਕਿੱਲਿਆਂ ਦਾ ਬਾਗਲਾ ਕੀਤਾ ਆ, ਜਿਹਦੇ ਵਿੱਚ ਇਹ ਘੋੜੀਆਂ ਰੱਖੀਆਂ। ਇਹ ਤੁਹਾਨੂੰ ਕੱਲੀ ਕੱਲੀ ਘੋੜੀ ਦੇ ਕੋਲ ਜਾ ਕੇ ਤਾਂ ਹੁਣ ਪੰਡਤ ਜੀ ਆਪਣੇ ਨਾਲ ਆ ਤੇ ਇਹ ਤੁਹਾਨੂੰ ਦੱਸੂਗੇ। ਕਿੱਦਾਂ ਪੰਡਤ ਜੀ?
ਵਧੀਆ ਵਧੀਆ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੰਡਤ ਜੀ, ਆਓ ਨਾਲ ਨਾਲ ਸ਼ੌਂਕ ਕਰਾਓ ਘੋੜੀਆਂ ਦਾ, ਕਿਹੜੀ ਕਿਹੜੀ ਘੋੜੀ ਕਿਹਦੀ ਕਿਹਦੀ ਆ ਤੇ ਨਾਮਵਰ ਘੋੜੀਆਂ ਜਿਹੜੀਆਂ ਆਪਾਂ ਰੱਖੀਆਂ ਉਹ ਵੀ ਦੱਸਿਓ ਕਿਹੜੀ ਕਿਹੜੀ ਕਿੱਥੋਂ ਕਿੱਥੋਂ ਆ। ਪੰਡਤ ਜੀ ਕਹਿੰਦੇ ਆ ਚਾਹ ਪੀਂਦੇ ਪੀਂਦੇ ਇੰਟਰਵਿਊ ਕਰ ਦੇਣੀ ਆ।
ਹਾਂ, ਆਹ ਭਾਜੀ ਹੈਗਾ ਅਬਲਗ ਘੋੜਾ ਜੀ।
ਆਹ ਵਾਲਾ?
ਹਾਂਜੀ, ਇਹ ਸਾਹਨੇਵਾਲ ਡਾਕਟਰ ਕੋਲੋਂ ਆਇਆ ਜੀ।
ਸਾਹਨੇਵਾਲ ਜਿਹੜਾ ਡਾਕਟਰ, ਮਸ਼ਹੂਰ ਡਾਕਟਰ, ਉਹ ਤੋਂ?
ਹਾਂਜੀ ਹਾਂਜੀ, ਮਸ਼ਹੂਰ ਡਾਕਟਰ ਆ, ਉਹਦੇ ਕੋਲੋਂ ਆਇਆ। ਇਹ ਵੀ ਉਹਦੇ ਕੋਲੋਂ ਆਇਆ। ਉਹ ਲਾਲ ਘੋੜੀ ਆ ਗੁਲਾਬੋ, ਉਹ ਵੀ
ਉਹਦੇ ਕੋਲ ਜਾਣੇ ਬਾਅਦ ਚੋਂ। ਆਹ ਚਿੱਟੀ ਜਿਹੜੀ ਆ ਨੁਕਰੀ?
ਇਹ ਨੁਕਰੀ ਭਾਜੀ ਲਿਆਂਦੀ ਸੀਗੀ ਅਸੀਂ ਬਾਦਲਾਂ ਕੋਲੋਂ ਜੀ।
ਇਹ ਸੁਖਬੀਰ ਬਾਦਲ ਕੋਲ?
ਸੁਖਬੀਰ ਬਾਦਲ ਹੋਣਾਂ ਕੋਲੋਂ ਇਹ ਲਿਆਂਦੀ ਸੀਗੀ। ਬੱਚਾ ਉਦੋਂ ਅਸੀਂ 6.5 ਲੱਖ ਦਾ ਲਿਆਂਦਾ ਸੀਗਾ ਉਹਨਾਂ ਕੋਲੋਂ।
ਹਾਂ।
ਤੇ ਉਹ ਉਦੋਂ ਇਹਦੀ ਉਮਰ ਵੀ ਸਾਰੀ ਕੋਈ ਸੀਗੀ ਕੋਈ 6 ਕੁ ਮਹੀਨੇ ਦੀ ਭਾਜੀ।
ਅੱਛਾ, ਹੁਣ ਕਿੰਨੀ ਹੈ?
ਤੇ ਹੁਣ ਤਾਂ ਸਾਨੂੰ ਇੱਕ ਦਿਨ ਦਿੰਦੇ ਸੀਗੇ 16 ਲੱਖ ਰੁਪਈਆ, ਅਸੀਂ ਨਹੀਂ ਦਿੱਤੀ ਹੈ ਕਿਉਂਕਿ ਘੋੜੀ ਸੂਣ ਵਾਲੀ ਆ ਹੁਣ ਇਹ।
ਅੱਛਾ, ਤਾਂ ਕਰਕੇ।
ਹਾਂ, ਉਹਨਾਂ ਕੋਲੋਂ ਹੀ ਘੋੜਾ ਸੀਗਾ, ਉਹਦੇ ਕੋਲੋਂ ਹੀ ਬਹੁਤ ਜਾਣੀ ਕਿ ਉਹਨਾਂ ਦਾ ਹੈਗਾ ਆ ਕਲੱਬ ਵਾਲਾ ਘੋੜਾ ਆ ਵਧੀਆ, ਉਹਦੇ ਕੋਲੋਂ ਹੀ ਭਰਾਈ ਆ ਇਹ।
ਤੇ ਸ਼ੌਂਕ ਬਹੁਤ ਮਹਿੰਗਾ ਇਹ, ਕਿੰਨਾ ਕੁ ਖਰਚਾ ਆ ਜਾਂਦਾ?
ਖਰਚਾ ਤਾਂ ਭਾਜੀ ਬਹੁਤ ਆ, ਖਰਚਾ ਜੋ ਕਰਨ ਨੂੰ ਜਿੰਨਾ ਮਰਜ਼ੀ ਕਰੀ ਜਾਓ ਇਹਨਾਂ ਉੱਤੇ ਜੀ।
ਉਦਾਂ ਆ ਜਿੱਦਾਂ 6-7 ਘੋੜੀਆਂ ਦਾ ਰੋਜ਼ ਦਾ ਆ ਜਾਂਦਾ 4-5 ਹਜ਼ਾਰ ਰੁਪਈਆ?
ਇਹਦਾ ਭਾਜੀ ਹੋਈ ਜਾਂਦਾ ਕੋਈ 30 ਕੁ ਹਜ਼ਾਰ ਰੁਪਈਆ ਰੋਜ਼ ਦਾ ਖਰਚਾ।
30,000?
ਹੋਰ ਕੀ, ਸਵੇਰ ਨੂੰ ਕਿੱਲੋ ਕਿੱਲੋ ਮੱਖਣ, ਫਿਰ ਦੁੱਧ 5-5 ਕਿੱਲੋ ਕੱਲੀ ਕੱਲੀ ਘੋੜੀ ਨੂੰ।
ਕਿੱਲੋ ਕਿੱਲੋ ਮੱਖਣ?
ਕਿੱਲੋ ਕਿੱਲੋ ਮੱਖਣ, 4-4 5-5 ਕਿੱਲੋ ਦੁੱਧ। ਆਹ ਗਾਈਆਂ ਇਹਨਾਂ ਕਰਕੇ ਹੀ ਰੱਖੀਆਂ ਆ, ਅਸੀਂ ਕਿਹੜਾ ਘਰ ਦੁੱਧ ਲਿਜਾਈਦਾ।
ਹਾਂ, ਸਾਰਾ ਇਹਨਾਂ ਨੂੰ।
ਸਾਰਾ ਇਹਨਾਂ ਨੂੰ ਦੁੱਧ ਪਿਲਾਈਦਾ ਭਾਜੀ।
ਯਾਰ, ਇੰਨਾ 30,000 ਰੁਪਏ ਤਾਂ 9 ਲੱਖ ਰੁਪਈਆ ਮਹੀਨੇ ਦਾ ਖਰਚਾ ਹੋ ਗਿਆ।
ਮੱਖਣ, ਫਿਰ ਸਰ੍ਹੋਂ ਦਾ ਤੇਲ, ਬਾਕੀ ਹੋਰ ਦਵਾਈਆਂ, ਕੈਲਸ਼ੀਅਮ, ਮਿੱਲੀ ਮਿਕਸਚਰ ਹੋਰ ਏਦਾਂ ਦਾ ਛੋਲੇ।
ਨਹੀਂ, ਇਹ ਕੋਲੋਂ ਤਾਂ ਨਹੀਂ ਪੈਂਦੇ ਹੈਗੇ? ਜਦੋਂ ਇੱਕ ਵਾਰੀ ਲਾ ਤੇ ਕੋਲੋਂ ਮੁੜ ਕੇ ਖਰਚਾ ਤੁਰਿਆ ਚੱਕਦੀਆਂ ਆਪਣਾ ਖਰਚਾ?
ਹਾਂ ਭਾਜੀ, ਚੱਕਦਾ ਵੀ ਆ, ਕਈ ਵਾਰੀ ਕੋਲੋਂ ਵੀ ਪਾਉਣੇ ਪੈ ਜਾਂਦੇ ਆ। ਜਿੱਦਾਂ ਐਤਕੀ ਤਿੰਨ ਬਛੇਰੇ ਮਾਰੇ, ਦੋ ਬਛੇਰੇ ਮਰ ਗਏ, ਇੱਕ ਬਛੇਰੀ ਮਰ ਗਈ ਸੀਗੀ। ਇੱਕ ਹਫ਼ਤੇ ਕੁ ਦਾ ਹੋ ਕੇ ਦੋ ਮਰ ਗਈਆਂ, ਇੱਕ ਬਛੇਰਾ ਮਰ ਗਿਆ ਸੀਗਾ, ਯਾਨੀ ਕਿ ਇੱਕ ਦਿਨ ਦਾ ਹੀ ਸੀਗਾ, ਉਹ ਮਰ ਗਿਆ ਸੀ। ਉਹ ਸਾਡੇ ਦੂਜੇ ਨੌਕਰ ਨੂੰ ਪਤਾ ਨਹੀਂ ਸੀਗਾ, ਉਹਨੇ ਭਾਜੀ ਗਾਂ ਦਾ ਦੁੱਧ ਪਿਲਾਤਾ ਉਹਨੂੰ ਜੰਮਦੇ ਨੂੰ ਹੀ, ਉਹ ਇਨਫੈਕਸ਼ਨ ਹੋ ਗਈ ਉਹਦੇ ਅੰਦਰ।
ਬੋਤਲ ਨਾਲ ਪਿਲਾਤਾ?
ਉਹਨੂੰ ਬੋਤਲ ਦੇ ਨਾਲ ਦੁੱਧ ਪਿਲਾਤਾ ਸੀ ਭਾਜੀ, ਮਰ ਗਿਆ ਸੀ ਉਹ।
ਅੱਛਾ, ਆ ਜਾਓ ਦਿਖਾ ਲਓ ਪੰਡਤ ਜੀ ਅੱਗੇ ਇੱਕ ਛੋਟੀ ਜਿਹੀ ਵੀ ਹੈਗੀ ਆ।
ਭਾਜੀ ਆਹ ਜਿਹੜਾ ਅਬਲਕ ਘੋੜਾ ਆ, ਇਹਦੀ ਉਮਰ ਹਜੇ ਹੈਗੀ ਆ ਕੋਈ 11 ਮਹੀਨਿਆਂ ਦੀ ਆ ਹਜੇ ਉਮਰ ਇਹਦੀ।
ਮਤਲਬ ਕੱਦ ਕਾਠ ਹੋਰ ਕਰੂਗਾ।
ਹਾਂ, ਕੱਦ ਕਾਠ ਬਹੁਤ ਵਧੀਆ, ਯਾਨੀ ਕਿ ਰੇਡੀਆ ਕਰਦਾ ਆ, ਯਾਨੀ ਕਿ ਰੇਵੀਆ ਚਾਲ ਕੱਢਦਾ, ਯਾਨੀ ਕਿ ਤੋਰ ਬਹੁਤ ਵਧੀਆ ਆ।
ਤੇ ਟ੍ਰੇਨਰ ਆਉਂਦਾ?
ਹਾਂ, ਟੇਲਰ ਅਸੀਂ ਆਪ ਹੀ ਟ੍ਰੇਨਿੰਗ ਕਰਾਈ ਦੀ ਆ, ਅਸੀਂ ਕੋਈ ਬੰਦਾ ਨਹੀਂ ਭਾਜੀ ਰੱਖਿਆ ਹੈਗਾ।
ਅੱਛਾ, ਤੁਹਾਨੂੰ ਪਤਾ ਆ ਸਾਰਾ।
ਹਾਂ, ਅਸੀਂ ਆਪ ਹੀ ਟੇਲਰ ਆ ਤਾਂ ਅਸੀਂ ਟੇਲਰ ਕੀ ਰੱਖਣੇ ਆ।
ਟੇਲਰ ਨਹੀਂ, ਆਪਾਂ ਕਿਹੜਾ ਕੱਪੜੇ ਸਵਾਉਣੇ ਆ, ਟ੍ਰੇਨਰ।
ਆਹੋ।
ਚਲੋ ਠੀਕ ਹੈ ਜੀ, ਇੱਧਰ ਆ ਜਾਓ ਪੰਡਤ ਜੀ ਹੁਣ ਇਹਦੇ ਬਾਰੇ।
ਲਾਲ ਘੋੜੀ ਆ ਭਾਜੀ।
ਹਾਂਜੀ।
ਇਹ ਹੈਗੀ ਆ 16.5 ਮਹੀਨਿਆਂ ਦੀ।
ਅੱਛਾ।
ਹਾਂ, ਇਹ ਵੀ ਤੇ ਉਹ ਜਿਹੜਾ ਘੋੜਾ ਆ, ਉਹ ਵੀ ਯਾਨੀ ਕਿ ਇਹ ਇੱਕੋ ਹੀ ਘਰੋਂ ਆਏ ਆ। ਪੂਨੀ ਜਿਹੜਾ ਇਹ ਵੀ ਇੱਕੋ ਹੀ ਘਰੋਂ ਆਇਆ ਡਾਕਟਰ ਕੋਲੋਂ ਸਾਹਨੇਵਾਲੋਂ।
ਤੇ ਇਹ ਕਿੰਨੇ ਕੁ ਚਿਰ ਦਾ ਆਸੇ ਹੋ ਜਾਂਦੀ ਘੋੜੀ ਏਦਾਂ?
ਇਹ ਭਾਜੀ ਆਪਾਂ ਯਾਨੀ ਕਿ 2.5 ਕੁ ਸਾਲਾਂ ਦੀ ਆਸੇ ਕਰਾ ਦਈਦੀ ਆ, 2.5 ਤੋਂ 3 ਸਾਲਾਂ ਦੇ ਵਿੱਚ ਵਿੱਚ।
ਮਤਲਬ ਠੀਕ ਆ, ਕੱਦ ਕਾਠ ਕਿੰਨਾ ਕਰ ਜਾਂਦੀਆਂ ਇਹ?
ਕੱਦ ਕਾਠ ਤਾਂ ਭਾਜੀ ਜਿੱਦਾਂ ਹੁਣ ਆਹ 65 65, ਯਾਨੀ ਕਿ 66 66 ਫੁੱਟ ਕੱਦ ਇਹਨਾਂ ਦਾ, ਇੰਚ ਕੱਦ ਆ।
ਅੱਛਾ।
ਹਾਂ।
ਤੇ ਆ ਜਾਓ ਮਾੜਾ ਹੋਰ ਵੀ ਦਿਖਾਓ, ਆਹ ਪੋਨੀ ਦਿਖਾ ਲਓ ਭਰਾਵਾ, ਮਾਰੂ ਤਾਂ ਨਾ ਕੋਈ?
ਨਹੀਂ ਨਹੀਂ, ਮਾਰੂ ਨਹੀਂ, ਇਹਨੇ ਮੇਰੇ ਨਾਲ ਹੀ ਰਹਿਣਾ ਮਗਰ ਮਗਰ, ਬਸ ਜਿੱਧਰ ਨੂੰ ਜਾਣਾ ਇਹਨੇ।
ਅੱਛਾ, ਤੇ ਤੇਰੇ ਨਾਲ ਲੱਗਾ ਹਨਾ। ਆਹ ਦੇਖੋ ਜੀ, ਆਹ ਪੋਨੀ ਆ, ਛੋਟਾ ਜਿਹਾ।
ਹਾਂ, ਇਹ ਪੋਨੀ, ਇਹ ਉਹਦਾ ਸ਼ੌਂਕ ਨੂੰ ਭਾਜੀ, ਯਾਨੀ ਕਿ ਇਹ ਸਾਡੇ ਮੇਰੇ ਭਤੀਜੇ ਨੂੰ ਬਹੁਤ ਸ਼ੌਂਕ ਹੈ ਇਹਦੇ ਉੱਤੇ ਝੂਟੇ ਲੈਣ ਦਾ, ਸੁੱਖੇ ਦੇ ਮੁੰਡੇ ਨੂੰ।
ਅੱਛਾ।
ਹਾਂ, ਉਹਨੇ ਇਹਦੇ ਤੇ ਝੂਟੇ ਲੈਣੇ ਆ, ਉਹ ਕਹਿੰਦਾ ਚਾਚਾ ਇੱਥੇ ਹੀ ਕਾਠੀ ਪਾ।
ਅੱਛਾ, ਇੱਥੇ ਪਵਾ ਲੈਂਦੇ ਕਾਠੀ?
ਹਾਂ, ਉਹਨੇ ਇਹਦੇ ਤੇ ਹੀ ਆ ਕੇ ਬਹਿਣਾ, ਇੱਥੇ ਹੀ ਝੂਟੇ ਲੈਣੇ ਆ।
ਤੇ ਭਾਰ ਝੱਲ ਲੈਂਦਾ ਉਹਦਾ?
ਹੋਰ ਕੀ।
ਉਹ ਵੀ ਹਲਕਾ ਹੀ ਆ ਹਜੇ।
ਛੋਟਾ ਹੀ ਆ ਹਜੇ, 3 ਕੁ ਸਾਲਾਂ ਦਾ।
ਮਤਲਬ ਜਿਹੜਾ ਛੋਟਾ ਜਿੱਦਾਂ ਡਰਾਈਵਰ ਆ, ਇਹ ਤੋਂ ਤਿਆਰ ਕਰ ਰਹੇ ਆ।
ਇਹ ਤੋਂ ਤਿਆਰ ਕਰਨਾ ਆ।
ਆਪੇ ਹੀ ਝਾਕਾ ਖੁੱਲ ਜਾਣਾ ਮੁੜ ਕੇ, ਹਨਾ। ਤੇ ਉਹਨੂੰ ਤੇ ਹੋਣਾ 4 ਕੁ ਸਾਲ, ਨਹੀਂ, 6 ਕੁ 7 ਸਾਲ ਦੀ ਉਮਰ ਹੋਣੀ।
ਹਾਂ, ਨਹੀਂ ਨਹੀਂ, 4 ਕੁ ਸਾਲ ਦਾ ਹੀ ਆ ਜਿਹੜਾ ਛੋਟਾ ਮੁੰਡਾ ਆ।
ਛੋਟਾ, ਅੱਛਾ, ਠੀਕ ਆ।
ਹਾਂ, ਉਹਨੇ ਕਹਿਣਾ ਚਾਚਾ ਇੱਥੇ ਕਾਠੀ ਪਾਉਣੀ, ਗੱਦੀ ਇੱਥੇ ਪਾਉਣੀ, ਉਹਨੇ ਕਹਿਣਾ ਇੱਥੇ ਮੈਨੂੰ ਇੱਥੇ।
ਉਹ ਬਈ ਇੱਥੇ ਲੈ ਕੇ ਘੁੰਮੀ ਫਿਰੀ ਜਾਂਦਾ ਹੁਣ।
ਲੈ ਕੇ ਆਪੇ ਘੁੰਮਦਾ ਰਹਿੰਦਾ, ਉਹਨੂੰ ਬਿਠਾ ਲਈਦਾ ਉੱਤੇ।
ਇਹਦੀ ਕੀਮਤ ਕਿੰਨੀ ਕੁ ਹੁੰਦੀ ਜਦੋਂ ਤੁਸੀਂ ਲਿਆਂਦਾ ਸੀ?
ਇਹਦੀ ਭਾਜੀ 60,000 ਕੀਮਤ ਸੀਗੀ।
ਉਹਦੀ, ਜਦੋਂ ਲੈ ਕੇ ਆਂਦਾ ਨਾ?
ਜਦੋਂ ਲੈ ਕੇ ਆਂਦਾ।
ਤੇ ਆਹ ਦੇਖੋ ਜੀ, ਆਹ ਪੋਨੀ ਆ ਨਿੱਕਾ ਜਿਹਾ, ਤੁਹਾਨੂੰ ਇਹ ਵੀ ਦਿਖਾ ਦਿੰਦੇ ਆ। ਤੇ ਇਹ ਖੁੱਲੇ ਰਹਿੰਦੇ ਏਦਾਂ, ਆਪਣਾ ਮਰਜ਼ੀ ਦਾ ਖਾਂਦੇ, ਮਰਜ਼ੀ ਦਾ।
ਬੰਨੀ ਦੇ ਨਾਲ ਹੁਣ ਬਸ ਪੱਖਿਆਂ ਥੱਲਿਓਂ ਕੱਢੇ ਆ ਅੰਦਰੋਂ, ਤਾਂ ਹੁਣ ਬਸ ਸਾਰੀ ਰਾਤ ਇਹਨਾਂ ਨੇ ਆਪਣੀ ਮਰਜ਼ੀ ਨਾਲ ਹੀ ਖਾਈ ਜਾਣਾ ਆ। ਪੀਲਾ ਪਾ ਦੇਣਾ ਆ, ਛੋਲੇ ਪੀਹ ਕੇ ਪਾ ਦੇਣੇ ਆ ਇਹਨਾਂ ਨੂੰ, ਰਾਤ ਦੇ ਭੇਂ ਕੇ ਰੱਖੇ ਹੋਏ ਆ, ਉਹ ਕੁੱਟ ਕੇ ਬਸ ਪਾ ਦੇਣੇ ਆ ਇਹਨਾਂ ਨੂੰ ਦੁੱਧ ਦੇ ਵਿੱਚ।
ਤੇ ਇੱਧਰ ਵੀ ਦਿਖਾਓ ਆਹ ਜਿਹੜੀਆਂ,
ਆਹ ਘੋੜੀ ਲੀਜਾ ਆ ਭਾਜੀ, ਇਹ ਆਪਾਂ ਗੁੱਗੂ ਗਿੱਲ ਕੋਲੋਂ ਲਿਆਂਦੀ ਸੀਗੀ ਜੀ।
ਆਹ ਜਿਹੜੀ ਆ?
ਆਹ ਘੋੜੀ, ਕਾਲੀ ਘੋੜੀ ਜਿਹੜੀ ਆ ਜੀ।
ਇਹਦੇ ਕਿੰਨੇ ਖੁਰ ਚਿੱਟੇ ਆ? ਤਿੰਨ?
ਹਾਂਜੀ।
ਨਹੀਂ, ਦੋ।
ਮੂਹਰਲਾ, ਇੱਕ ਮਗਰਲਾ ਆ।
ਹਾਂ।
ਤੇ ਇੱਕ ਮਗਰਲਾ ਆ ਬਸ, ਤੇ ਇੱਕ ਮੂਹਰਲਾ ਆ।
ਅੱਛਾ, ਆਹ ਜਿਹੜੀ ਆ।
ਹਾਂ, ਮੱਥੇ ਪਟਾ ਭਾਜੀ।
ਅੱਛਾ, ਮੱਥੇ ਪਟਾ, ਦੇਖੋ ਜੀ ਘੁੰਮਦੀ ਆ। ਉਹ ਡਰਦੀ ਘੁੰਮੀ ਜਾਂਦੀ ਖਰੇ।
ਡਰਦੀ ਇੱਧਰ। ਉਹ ਜਿੱਦਾਂ ਉਹ ਛੱਡੀਆਂ ਸੀਗੀਆਂ ਜਿੱਦਾਂ ਆਹ। ਇਹ ਭਾਜੀ ਆਪਾਂ ਪਹਿਲਾਂ ਤੋਂ ਇਹ ਰੱਖੀ ਸੀਗੀ। ਇਹ ਵੀ ਘੋੜੀ ਸੂਣ ਵਾਲੀ ਆ ਭਾਜੀ, 6 ਮਹੀਨਿਆਂ ਦੀ ਆ ਗੱਭਣ ਇਹ ਵੀ।
ਇਹ ਕਿੱਥੋਂ ਲਿਆਂਦੀ ਆ?
ਇਹ ਵੀ ਭਾਜੀ ਇੱਧਰ ਸੰਗਰੂਰ ਵੱਲੋਂ ਲਿਆਂਦੀ ਸੀ ਆਪਾਂ ਇਹ ਵੀ।
ਤੇ ਆਹ ਜਿਹੜੀ ਗੱਗੂ ਗਿੱਲ ਤੋਂ ਲਿਆਂਦੀ, ਇਹ ਕਿੰਨੇ ਦੀ ਆ?
ਇਹ ਭਾਜੀ ਆਪਾਂ 14.5 ਲੱਖ ਦੀ ਲਿਆਂਦੀ ਸੀਗੀ ਜੀ।
ਉਦੋਂ ਬੱਚਾ ਹੀ?
ਨਹੀਂ, ਇਹ ਸੂਣ ਵਾਲੀ ਸੀਗੀ।
ਅੱਛਾ, 14.5 ਲੱਖ। ਮੈਂ ਕੀਮਤ ਬੜੀ ਯਾਰ ਇਹਨਾਂ ਦੀ।
ਭਾਜੀ, ਸ਼ੌਂਕ ਦਾ ਕੋਈ ਮੁੱਲ ਥੋੜ੍ਹਾ ਹੁੰਦਾ ਭਾਜੀ, ਕੀਮਤ ਦਾ ਤੁਹਾਨੂੰ ਪਤਾ ਇਹਨਾਂ ਦਾ ਰਾਜੇ ਮਹਾਰਾਜੇ ਨਹੀਂ ਲਾ ਸਕਦੇ ਤਾਂ ਆਪਾਂ ਕੀ ਲਾਉਣਾ।
ਸਹੀ ਗੱਲ ਹੈ, ਇਹਨਾਂ ਦੀ ਕੀਮਤਾਂ ਦਾ ਸ਼ੌਂਕ ਦਾ ਮੁੱਲ ਆ।
ਇਹ ਭਾਜੀ ਸ਼ੌਂਕ ਦਾ ਮੁੱਲ ਹੁੰਦਾ ਆ।
ਹਾਂ, ਜਿਹਨੂੰ ਸ਼ੌਂਕ ਆ ਉਹਨੇ ਜਿਹੜੀ ਚੀਜ਼ ਪਸੰਦ ਆ ਗਈ, ਉਹ ਭਾਵੇਂ ਜਿੰਨੇ ਦੀ ਮਰਜ਼ੀ
ਜਿੰਨੇ ਦੀ ਮਰਜ਼ੀ ਹੋਵੇ, ਉਹ ਫੇਰ ਆਪਾਂ ਲਈ ਆਉਣੀ ਆ।
ਤੇ ਏਦਾਂ ਬਦਲਦੇ ਵੀ ਰਹਿੰਦੇ ਜਾਂ ਉਹੀ ਪੱਕੀਆਂ ਰੱਖੀਆਂ?
ਨਹੀਂ ਨਹੀਂ, ਬਦਲਦੇ ਵੀ ਰਹੀਦਾ ਭਾਜੀ।
ਜਿੱਦਾਂ ਮੰਨ ਲਓ ਤੁਹਾਨੂੰ ਕਿਤੇ ਲੱਗੇ ਵੀ।
ਹਾਂ, ਕਿ ਆਹ ਜਾਣੀ ਕਿ ਜਿੱਦਾਂ ਹੁਣ ਆਹ ਤਾਂ ਮਨ ਨੂੰ ਲੱਗੀਆਂ ਆ ਕਿ ਇਹ ਤਾਂ ਆਪਾਂ ਨਹੀਂ ਦੇਈਦੀਆਂ ਹੈਗੀਆਂ, ਮੰਗਦੇ ਆ ਸਾਡੇ ਤੋਂ।
ਮਤਲਬ ਜਿੱਦਾਂ ਜੇ ਆ ਜਿਹੜੀ ਗੱਗੂ ਗਿੱਲ ਤੋਂ ਲਿਆਂਦੀ ਆ, ਇਹਦਾ ਜੇ ਬੱਚਾ ਹੋ ਜਾਵੇ, ਬੱਚਾ 3 ਕੁ ਮਹੀਨਿਆਂ ਦਾ ਕਿੰਨੇ ਕੁ ਦਾ ਵਿਕ ਜੂ?
ਇਹ ਭਾਜੀ, ਇਹ ਕਾਲੇ ਕਾਂਟੇ ਦੇ ਪੁੱਤ ਦਾ ਸੀਗਾ ਬੱਚਾ, ਤੇ ਹਜੇ ਸੀਗਾ ਵੀ 4 ਕੁ ਮਹੀਨਿਆਂ ਦਾ, ਤੇ ਸਾਨੂੰ ਉਹ ਕਹਿੰਦੇ ਸੀ ਦੇ ਦਿਓ ਸਾਨੂੰ, 7 ਲੱਖ ਰੁਪਈਆ ਦਿੰਦੇ ਸੀ, ਅਸੀਂ ਦਿੱਤਾ ਨਹੀਂ ਸੀਗਾ। ਉਹ ਚਲੋ ਰੱਬ ਦੀ ਨਹੀਂ, ਰੱਬ ਨੂੰ ਮਨਜ਼ੂਰ ਸੀਗਾ ਤੇ ਨਹੀਂ ਬਚਿਆ, ਕੋਈ ਵੱਖਰੀ ਗੱਲ ਆ ਉਹ।
ਮਤਲਬ 4 ਕੁ ਮਹੀਨੇ ਦਾ?
ਹਾਂ।
ਮਤਲਬ ਆਪਣਾ ਖਰਚਾ ਚੱਕੀ ਜਾਂਦੀਆਂ ਜੇ ਤਰੀਕੇ ਨਾਲ ਬੰਦਾ ਕਰੇ।
ਹਾਂ, ਬੰਦਾ ਆਪਣੇ ਤਰੀਕੇ ਨਾਲ ਵਧੀਆ ਕਰੇ, ਵਧੀਆ ਖਰਚਾ ਚੱਕਦੀਆਂ।
ਤੇ ਪਾਉਂਦੇ ਕੀ ਕੀ ਇਹਨਾਂ ਨੂੰ ਜਦੋਂ ਪੱਠਿਆਂ 'ਚ?
ਇਹ ਭਾਜੀ ਨੀਰਾ, ਮੂੰਗਫਲੀ ਦਾ ਨੀਰਾ ਪਾਇਆ, ਤੂੜੀ, ਇਹ ਪੇੜਾ ਆਪਣਾ ਘਰ ਦਾ ਫਿਆ ਕੇ, ਬਾਜਰਾ, ਜੌਂ, ਛੋਲੇ, ਕਣਕ ਫਿਆ ਕੇ। ਹਾਂ।
ਇੰਨੇ ਕੁ ਯਾਰ ਮਨਿਆਰੀ ਦੀ ਦੁਕਾਨ ਤੇ ਸਮਾਨ ਹੁੰਦਾ ਜਿੰਨਾ ਗਿਣਾਤਾ ਪੰਡਤ ਜੀ, ਇੰਨੀ ਸੇਵਾ ਕਰਨੀ ਪੈਂਦੀ ਆ।
ਭਾਜੀ, ਤੁਹਾਨੂੰ ਪਤਾ ਫਿਰ ਜਦ ਰੱਖਣੇ ਆ ਤਾਂ ਸੇਵਾ ਤਾਂ ਕਰਨੀ ਪੈਣੀ ਆ। ਇਹ ਹਾਂ, ਪੁੱਤ ਪਾਲਣੇ ਸੌਖੇ ਆ, ਘੋੜੇ ਪਾਲਣੇ ਬਹੁਤ ਔਖੇ ਆ।
ਹਾਏ ਹਾਏ ਹਾਏ, ਪੰਡਤਾ ਆਹ ਗੱਲ ਸਿਰੇ ਦੀ ਕਰਤੀ ਤੈਂ।
ਪੁੱਤ ਤਾਂ ਹਰ ਕੋਈ
ਤੇਰੀ ਇਸੇ ਗੱਲ ਨੇ ਵੀਡੀਓ ਚਲਾ ਦੇਣੀ ਪੰਡਤਾ। ਵਾਕਈ ਸਹੀ ਗੱਲ ਹੈ।
ਪੁੱਤ ਤਾਂ ਹਰ ਕੋਈ ਪਾਲ ਲੈਂਦਾ, ਸਵਾਦ ਤਾਂ ਆ ਜੇ ਕੋਈ ਘੋੜੇ ਪਾਲ ਕੇ ਦਿਖਾਲੇ ਤਾਂ।
ਇਹ ਬਹੁਤ ਔਖੇ ਆ ਬਾਈ, ਦਿਨ ਰਾਤ ਇਹਨਾਂ ਤੇ ਰਹਿਣਾ ਪੈਂਦਾ।
ਦਿਨ ਰਾਤ ਇਹਨਾਂ ਤੇ ਹੀ ਰਹਿਣਾ ਪੈਂਦਾ ਭਾਜੀ। ਚਾਰ ਬੰਦੇ ਰੱਖੇ ਆ ਖਰਖਰਾ ਫੇਰਨ ਨੂੰ, 10-10 ਹਜ਼ਾਰ ਨੂੰ, ਬਸ ਉਹਨਾਂ ਨੇ ਨਵ੍ਹਾਉਣੀਆਂ ਤਾਂ ਖਰਖਰਾ ਹੀ ਫੇਰਨਾ ਆ।
ਤੇ ਪੱਠੇ ਆਪ ਪਾਉਣੇ?
ਹਾਂ, ਪੱਠੇ ਆਪ ਪਾਉਣੇ ਆ ਇਹਨਾਂ ਨੂੰ, ਪੇੜਾ ਮੈਂ ਆਪ ਪਾਉਣਾ ਆ।
ਉਹ ਨਹੀਂ ਕਿਸੇ ਤੇ ਯਕੀਨ ਕਰਨਾ।
ਉਹ ਨਹੀਂ ਕਿਸੇ ਤੇ ਯਕੀਨ ਕਰਨਾ ਹੈਗਾ, ਉਹ ਆਪ ਹੀ ਪਾਉਣਾ ਆ।
ਮੈਂ ਕੋਈ ਵੱਧ ਘੱਟ ਪਾ ਦੇਵੇ
ਵੱਧ ਘੱਟ ਪਾ ਦੇਵੇ ਭਾਜੀ, ਇਹਨਾਂ ਨੂੰ ਫਾਰਾ ਬਹੁਤ ਛੇਤੀ ਪੈਂਦਾ। ਅੱਛਾ। ਫਿਰ ਮੁੜ ਕੇ ਸਾਂਭ ਨਹੀਂ ਹੁੰਦਾ, ਇੱਕ ਵਾਰੀ ਫਾਰਾ ਪੈ ਜਾਵੇ ਘੋੜੀ ਨੂੰ, ਮੁੜ ਕੇ ਫਾਰਾ ਪੈਣ ਲੱਗ ਪੈਂਦਾ।
ਤੇ ਇਹ ਖੁੱਲੀਆਂ ਵੀ ਤਾਂ ਹੀ ਛੱਡਦੇ ਆ ਵੀ ਪਚ ਜਾਵੇ ਖਾਧਾ ਪੀਤਾ?
ਹਾਂ, ਸਵੇਰ ਨੂੰ ਹੁਣ 4 ਵਜੇ, 3:30 ਵਜੇ ਇਹਨਾਂ ਨੂੰ ਲੈ ਜਾਈਦਾ ਦੜਾਉਣ।
ਇੱਕ ਦਿਨ ਇੱਕ ਤੇ ਬਹਿ ਜਾਈਦਾ, ਇੱਕ ਦਿਨ ਇੱਕ ਤੇ ਬਹਿ ਜਾਈਦਾ ਆ। ਜੇ ਮੈਂ ਕੱਲਾ ਆ ਤਾਂ ਬਾਕੀਆਂ ਨੂੰ ਮੈਂ ਨਾਲ ਛੱਡ ਲੈਣਾ, ਬਾਕੀਆਂ ਨੂੰ ਦੌੜੇ ਨਾਲ ਦੌੜੀਆਂ ਜਾਣਾ ਉਹਨਾਂ ਨੇ।
ਨਾਲ ਨਾਲ ਤੁਰੀਆਂ ਜਾਂਦੀਆਂ?
ਰੋਜ਼ ਸਵੇਰ ਨੂੰ 10 ਕਿਲੋਮੀਟਰ ਦੌੜਾ ਕੇ ਲੈ ਆਉਣੀਆਂ, 10 ਕਿਲੋਮੀਟਰ ਤੋਰ ਕੇ ਲੈ ਆਉਣੀਆਂ, ਮੁੜ ਕੇ ਆਉਂਦੇ ਹੋਏ।
ਇਹ ਪੰਡਤ ਜੀ ਕਹਿੰਦੇ ਦੰਦੀਆਂ ਵੀ ਵੱਢ ਦਿੰਦੀਆਂ ਹੁੰਦੀਆਂ।
ਦੰਦੀਆਂ ਭਾਜੀ ਵੱਢਦੀਆਂ ਆ ਇਹ ਤਾਂ ਜਦੋਂ ਭੁੱਖ ਦੀਆਂ ਮਾਰੀਆਂ ਹੋਣ। ਜਦੋਂ ਸਭ ਕੁਝ ਖਾਣ ਨੂੰ ਮਿਲਣਾ ਤਾਂ ਜਾਨਵਰ ਦੰਦੀ ਕਿੱਥੋਂ ਵੱਢ ਲਊਗਾ? ਬਾਕੀ ਗੱਲ ਪਿਆਰ ਦੀ ਹੁੰਦੀ ਆ।
ਨਹੀਂ, ਜਿੱਦਾਂ ਕੋਈ ਨਵਾਂ ਬੰਦਾ ਜਿੱਦਾਂ ਹੁਣ ਮੇਰੇ ਵੱਲ ਔਰਾ ਔਰਾ ਦੇਖਦੀ ਸੀ, ਆਹ ਘੋੜੀ ਜਿਹੜੀ ਆਹ ਵਾਲੀ ਆ।
ਓਦਾਂ ਹੀ ਭਾਜੀ ਦੇਖਦੀ ਆ, ਜਿੱਦਾਂ ਹੁਣ ਪੇੜਾ ਪਾਇਆ ਆ, ਪੱਠੇ ਪਾਏ ਆ, ਤਾਂ ਇਸ ਕਰਕੇ ਫੇਰ ਉਹਨੇ ਔਰਾ ਔਰਾ ਦੇਖਣਾ ਹੀ ਆ। ਕੋਈ ਆਪਣੀ ਥਾਲੀ ਵੱਲਾਂ ਦੇਖੇ ਤਾਂ ਆਪਾਂ ਵੀ ਉਹਦੇ ਵੱਲ ਘੂਰਨਾ ਹੀ ਆ।
ਹਾਂ, ਜਦੋਂ ਰੋਟੀ ਖਾਂਦੇ ਨੂੰ ਆਪਾਂ ਨੂੰ ਕੋਈ ਤੰਗ ਕਰੇ।
ਹਾਂ, ਤੰਗ ਕਰੇ।
ਕਹਿਣਾ ਸਾਨੂੰ ਭੁੱਖ ਲੱਗੀ ਆ, ਇਹ ਵੀਡੀਓ ਬਣਾਉਣ ਦੇ ਚੱਕਰ 'ਚ ਪਿਆ ਆ।
ਕਹਿਣਾ ਲੈਗ ਪੀਸ ਚੱਕ ਕੇ ਨਾ ਲੈ ਜਾਵੇ ਮੇਰੀ ਪਲੇਟ ਦੇ ਵਿੱਚ।
Leg piece.
ਕਹਿਣਾ ਮੇਰੀ ਪਲੇਟ ਦੇ ਵਿੱਚੋਂ ਕਹਿਣਾ ਲੈਗ ਪੀਸ ਚੱਕ ਕੇ ਨਾ ਲੈ ਜਾਵੇ ਕਹਿਣਾ। ਉਹ ਹਿਸਾਬ ਇਹਨਾਂ ਦਾ ਹੁੰਦਾ ਆ ਭਾਜੀ।
ਨਹੀਂ, ਨਹੀਂ, ਸਹੀ ਆ ਪੰਡਤਾ। ਤੇ ਅੱਛਾ, ਆਹ ਦੋਨੇ ਹੀ ਆਹ ਨਾਮਵਰ, ਤਿੰਨੇ ਚਾਰੇ ਜਿੰਨੀਆਂ ਵੀ ਆ ਘੋੜੀਆਂ, ਸਾਰੀਆਂ ਨਾਮਵਰ ਆ।
ਸਾਰੀਆਂ ਨਾਮੀ ਘੋੜੀਆਂ ਆ ਭਾਜੀ।
ਐਨ ਮਤਲਬ ਵਧੀਆ ਤਰੀਕੇ ਨਾਲ ਨਾ ਰੱਖੀਆਂ।
ਹਾਂ।
ਬਾਹਰ ਕੋਈ ਆ ਗਿਆ ਪੰਡਤ ਜੀ।
ਇਹ ਆਪਣਾ ਸਰਦਾਰ ਛੋਟਾ।
ਅੱਛਾ।
ਹਾਂ, ਸੁੱਖਾ ਭਾਜੀ ਆ ਗਿਆ।
ਲੈ ਵੀ ਚਾਚਾ ਵੀ ਆ ਗਿਆ, ਚਾਚੇ ਨਾਲ ਵੀ ਗੱਲਬਾਤ ਕਰਦੇ ਆਂ। ਹਾਂਜੀ, ਕਿੱਦਾਂ ਚਾਚਾ?
ਤੈਨੂੰ ਚੇਤੇ ਹੀ ਕਰਦੇ ਭਰਾਵਾ, 2-3 ਦਿਨ ਹੋ ਗਏ ਬੜੇ ਹਨ। ਅਸੀਂ ਕਿਹਾ ਬਈ ਸਾਡਾ ਬੰਦਾ, ਅਸੀਂ ਇਹਨੂੰ ਸਨਮਾਨਿਤ ਕਰਨਾ ਈ। ਸਾਡਾ ਬੰਦਾ 2 ਸਾਲ ਹੋ ਗਏ ਨਸ਼ੇ ਤੋਂ ਵਾਂਝਾ, ਵਧੀਆ ਕੰਮ ਪਾਸੇ ਤੁਰਿਆ ਤੇ ਤੈਨੂੰ ਹੁਣ ਘੋੜੀਆਂ ਦੇ ਨਾਲ ਲਿਆ ਕੇ ਤੈਨੂੰ ਸਨਮਾਨਿਤ ਕਰਨਾ ਇੱਕ ਦਿਨ ਚ।
ਚਾਚਾ, ਘੋੜੀਆਂ ਪੰਡਤ ਨੇ ਦੱਸੀਆਂ ਗੱਲਾਂ ਬਾਤਾਂ, ਕਹਿੰਦਾ ਬੜਾ ਹੀ ਮਹਿੰਗਾ ਸ਼ੌਂਕ ਆ ਨਾ।
ਪਾਲਣੇ ਤਾਂ ਸੌਖੇ ਆ, ਘੋੜੀਆਂ ਪਾਲਣੀਆਂ ਬਹੁਤ ਔਖੀਆਂ ਆ।
ਇਹ ਕੌਣ ਦੇਖ ਆਪਣਾ ਯਾਰ।
ਬਾਜ ਵੀ ਰੱਖਿਆ ਆ ਭਾਜੀ ਆਪਾਂ।
ਅੱਛਾ, ਬਾਜ ਵੀ ਰੱਖਿਆ ਆ?
ਹਾਂ।
ਉਹ ਉਹਦੇ ਵੀ ਬਾਜ ਵੀ ਬੈਠਾ ਆ।
ਬਾਜ ਵੀ ਰੱਖਿਆ ਆ ਭਾਜੀ ਆਪਾਂ।
ਇਹ ਜਾਂਦਾ ਜੁੰਦਾ ਨਹੀਂ ਕਿਤੇ?
ਦੋ ਸੀ, ਇੱਕ ਯਾਰ ਮਰ ਗਿਆ, ਦੋ ਸੀ ਰੱਖੇ ਹੋਏ।
ਉਹਦਾ ਨਾ ਕਿਸੇ ਨੇ ਖੰਭ ਤੋੜਤਾ ਸੀ।
ਕਿਹਨੇ?
ਆਪ ਕਿਸੇ ਨੇ ਕੋਈ ਛੱਡ ਕੇ ਗਿਆ ਸੀ, ਭੈਣ ਦਾ ਯਾਰ ਡਿੱਗਿਆ ਫਿਰਦਾ ਸੀ ਯਾਰ, ਲਿਆ ਕੇ ਬੜਾ ਚਿਰ ਉਹਨੂੰ ਵਿਚਾਰੇ ਨੂੰ ਸਾਂਭਿਆ।
ਮੂਵੀ ਚੱਲਦੀ ਬੱਲਾ ਹੀ।
ਅੱਛਾ।
ਹਾਂ, ਅੱਛਾ।
ਬੜਾ ਔਖਾ ਸਾਂਭਿਆ ਪਰ ਉਹ ਮਤਲਬ ਬਹੁਤ ਔਖਾ ਮਤਲਬ।
ਇਹ ਚਾਚਾ ਸ਼ੌਂਕ ਇਹਦਾ ਬਚਪਨ ਤੋਂ ਹੀ ਜਾਂ ਹੁਣੇ ਪਿਆ ਥੋੜੇ ਚਿਰ ਤੋਂ, 2, 4, 5 ਸਾਲ ਤੋਂ?
ਪਤਾ ਹੀ Monty ਬੰਦੇ ਸ਼ੁਰੂ ਤੋਂ ਹੀ ਆ, ਪਹਿਲਾਂ ਵੀ ਘਰੇ ਵੀ ਰੱਖੇ ਹੁੰਦੇ ਮੇਰੇ ਘਰੇ।
ਆਹ ਘਰੇ ਆਹੋ ਉੱਥੇ ਸੀਗੀ ਇੱਕ ਨੁਕਰੀ ਹੈ ਨਾ।
ਹਾਂ, ਨੁਕਰਾ ਰੱਖਿਆ।
ਹਾਂ, ਸ਼ੌਂਕ ਨਾਲ ਬਛੇਰਾ।
ਹਾਂ।
ਤੇ ਇਹਨਾਂ ਵਿੱਚ ਚਾਚਾ ਫਾਇਦਾ ਵੀ ਹੈਗਾ ਕਿ ਪੱਲਿਓਂ ਹੀ ਲੱਗਦੇ ਆ?
ਬਈ ਹਾਲੇ ਤਾਂ ਸਾਰਾ ਕੁਝ ਪੱਲਿਓਂ ਹੀ ਲੱਗਣ ਡਿਆ ਆ, ਆਪਾਂ ਤਾਂ ਕੁਝ ਕਮਾਇਆ ਨਹੀਂ ਨਾ, ਆਪਾਂ ਕਮਾਉਣ ਲਈ ਕੀਤਾ ਹੀ ਆ ਕੰਮ।
ਠਰ ਕੇ ਆ।
ਆਪਣਾ ਸ਼ੌਂਕ ਆ ਪੂਰਾ ਕਰਦੇ।
ਝੂਟੇ ਝਾਟੇ ਲੈਣ।
ਦੋ ਦਿੱਤੇ ਆ ਉਦਾਂ ਹੀ ਆਪਣੇ, ਇੱਕ ਬਛੇਰਾ ਇਹਦੇ ਨਾਲੋਂ ਵੀ ਤਕੜਾ ਘੋੜੀ ਨਾਲੋਂ ਉੱਚਾ ਹੋਇਆ। ਹੁਣ ਉਹ ਦੇਖੋ ਬਛੇਰਾ ਹਾਲੇ 14 ਮਹੀਨਿਆਂ ਦਾ ਆਪਣਾ। ਇਹ 16 ਕੁ ਦਾ ਹੋਣਾ।
ਹਾਂ, ਇਹਨਾਂ ਕਹੇ ਮੈਂ ਕਿਹਾ ਚਲ 16 ਕੁ ਮਹੀਨਿਆਂ ਦੀ ਘੋੜੀ ਆ।
16 ਕੁ ਦੀ ਉਹ ਆ। ਆਹ ਜਿਹੜੀ ਆ ਇਹਨੇ ਹੁਣ ਬੱਚਾ ਦਿੱਤਾ ਸੀ ਬਛੇਰੀ, ਇਹਨੇ 1.5 ਲੱਖ ਰੁਪਈਏ ਦੀ ਭਰਾਈ ਦਿੱਤੀ ਹੋਈ ਸੀ ਆਹ ਘੋੜੀ ਦੀ।
ਆਹ ਜਿਹੜੀ ਆ
ਆਹ ਜਿਹੜੀ ਇਹ ਲਿਆਂਦੀ ਸੀ ਪਟਿਆਲਿਓਂ ਮੈਂ 7.5 ਲੱਖ ਦੀ।
ਅੱਛਾ।
ਇਹ ਆ ਕੇ ਸੂ ਕੇ ਬਸ 15, 10 ਕੁ ਦਿਨਾਂ ਦੀ ਬਛੇਰੀ ਸੀ, ਮਰ ਗਈ।
ਮੋਰ ਪੈ ਗਈ ਕੋਈ, ਹੈ ਨਾ?
ਹਾਂ, ਆਹ ਸਾਰਿਆਂ ਨਾਲੋਂ ਪਹਿਲੀ ਘੋੜੀ ਮੈਂ ਲਿਆਇਆ ਸੀ, ਹੁਣ ਉਸ ਤੋਂ ਬਾਅਦ ਆਹ ਸਾਰਿਆਂ ਨਾਲੋਂ।
ਇਹਨਾਂ ਚਾਚਾ ਇਹਦੀ ਹਾਈਟ ਕਿੰਨੀ ਕੁ ਆ?
ਭਰਾਈ ਆ ਇਹ। ਆਹ 61 ਗਿਆ, ਉਹ 62 ਆ।
ਤੇ ਉਹ جیہڑی ہیگی اوہ وی 62 کو آ۔ تے اوہ جیہڑا وچھیرا اوہ ہن 62، 63 ہویا پیا۔
آ اوہدیاں لتاں، اوہنے ودھ جانا اجے، اجے اوہدی
اوہ تاں لجاواں گے آپاں یار 68، 70 تے۔
اچھا۔
مہاراج سکھ رکھے، اوہ تاں آپاں ایڈا 5 سال ودھنا ہلے اوہنے۔
ہاں، مطلب کھڑا دسیا کروگا آؤندا آ کوئی۔
ہاں۔
لوکی دیکھن
اک اوہ وی دیکھن والی شے، اوہ وی شے لیاندی آ۔
آہو، آہو۔
اوہ ایہنوں وڈا آ۔
آ پونی۔
ہاں، ایہنوں وڈا آ ایہہ۔
عمر چ اوہ؟
ہاں۔
اچھا۔
ایہنوں وڈا آ۔
اچھا، میں تاں کہیا خورے ہوؤگا۔
بچھیری اسیں جدن لیاندی آ نا، جنہاں توں لئی سی، اوہ بندیاں توں ایہہ گڈی چ نہیں چڑھی، چھڈ گئے، چھڈ گئے سی۔ تے میں جا کے اوداں ای سودا کر لیا۔ جیہتوں لئی اوہ کہندا، "توں کتھے پھس گیا؟" کہندا، "ایہہ تاں ہتھ وی نہیں لاؤن دیندی۔" واقعی ہتھ نہیں سی لاؤن دیندی۔ ہن اوہی بچھیری اے، لے میں کہیا کھلی جداں مرضی جا پھڑ۔
ایہہ دیکھ لا، ایہہ جدوں میں لاہن لگا گڈی چوں نا، ایہہ مینوں کہندا گھوڑی نوں کہندا لاگے نہ ہوئیں، کہندا کہندا لت لُت ماروگی، کہندا چڑھی مسیں 4 گھنٹے کہندا لگے رہے 1 ਮਿੰਟ ਦੇ ਵਿੱਚ ਮੈਂ ਘੋੜੀ لاہ تی تھلے، ਮੈਂ کہیا دیکھ۔
ہتھ نہ لائیں کتے ہور ای اے، تینوں 4 گھنٹے اسیں لگے رہے۔
ایہہ ایداں دا پن تاں کیہڑی گدڑ سنگھی سنگھا تی ایہنوں۔
میں پچھ لے۔
اوہ
پیار دیاں بھکھیاں۔
پیار دیاں بھکھیاں۔
پیار دیاں بھکھیاں آ بس۔ جنا مرضی ایہناں نوں لا پھڑ کے، جداں مرضی آ ہن، آ جداں مرضی ایہنوں پھڑ کے کوئی آ چٹی توں چھوٹنا، جیہڑا مرضی آ لے پھڑ لا۔
جداں مرضی ایہنوں ہاں، جداں مرضی متھے ہتھ پھیری چل، جداں جو مرضی کری چل ایہناں نوں۔
آ لے، میرا پت۔
آہ کڈھو چاچا قد کاٹھ۔
ایہہ کروگا اپنا پت ایہہ۔
ایہہ چاچا کنے کو دا؟ اچھا، کنے کو دا آ ایہہ؟
ایہہ آپاں لیاندا سی 2.25 لکھ دا۔ اچھا۔ اودوں تاں چھوٹا ای سی ہلے۔ ہن تاں ایہہ مہاراج سکھ رکھے۔
نہیں، ایہنے اجے انگ پیر دسدے تے کڈھوگا قد ایہہ۔ عین قد پورا کڈھو۔
ایہنے نہ کڈھے تے فیر فائدہ ای۔
مطلب ایہہ شنگار بناؤنا اے کری پورا۔
ہاں۔ ابلق نالے ابلق آ، تینوں پتا ایہہ۔
ایہہ کہندے گھر چ رکھنا چنگا ہوندا۔ جداں جتھے گھوڑے رکھے ہون، اوتھے ابلق اک ادھا چاہیدا۔
چاہیدا ضرور، ابلق چاہیدا ضرور۔ آپاں ایہہ تاہیوں لیا کے ابلق نوں مینوں اوداں بہت شوق آ ابلق۔ ہن میں گھوڑی لیاؤنی اک۔ مونکی مونکی وی رکھے، تینوں پتا ای اے۔ آہو، کجھ رکھی دا ایداں اپنا شوق ای اے۔ اوہ باز وی ایداں ای کول آ جاندا ہن تاں شام دا۔
جداں ہن سویر نوں جداں میٹ موٹ پائی دا، فیر آ جاندا لاگے آپ ای۔
پائی دا۔ اوہ جیہڑا اک مر گیا، اوہ کتھے آ؟
اوہ اودھر دب دتا سی۔
گائیاں بئی آپاں راجستھانوں لیائے آ اوہ دونے۔
آہ جیہڑیاں دونے؟
دونے پرلیاں۔
آہ وی گاواں وی دیکھو بئی۔
گاں آپاں دیسی یعنی کہ ڈھالی جداں کہندے۔
ہاں، ایہناں دا ددھ کہندے پین لئی ودھیا ہوندا نا۔
ہاں، ایہہ وی آپاں راجستھانوں جا کے۔
اوہ آہو، ایداں دیاں راجستھان چ ہوندیاں گاواں۔
تن آ لیاندیاں۔ جیہڑی آہ ہیگی آ، ایہہ ہیگی آ دیسی۔ اوہ جیہڑی آ پرلی۔
اوہ ساہیوال؟
نہیں، ساہیوال نہیں ایہہ۔
ہاں۔
ایہہ ہیگی تے اوہدے چ مکس آ دوئی دے نال، جیہڑیاں اوہ نئیں اوہ گجراتی ہوندیاں۔
ہاں، ہاں، ہاں۔
اوہ چ مکس آ۔
تے ایہناں دا ددھ کہندے مجھاں نالوں وی سنگھنا ہوندا۔
مجھاں نالوں وی سنگھنا، ددھ مجھاں نالوں وی سنگھنا، اینا پین نوں سواد آ۔ ہن چونا توں پی کے دیکھیں، جے مجھ نوں رین وی فرق ہووے۔
آہ دیکھو بئی۔
ایہناں نوں گھوڑیاں والی خوراک آپاں پاؤندے آں۔
ایہناں نوں برابر۔
ہاں، جیہڑی بھین چو 160 روپے کلو آ اوہ۔
اچھا۔
اوہ پاؤندے ایہناں نوں وی آپاں۔
ਉੱਥੋਂ ਰਾਜਸਥਾਨੋਂ ਜਿਹੜੀ ਪਾਉਂਦੇ ਸੀ ਨਾ, ਉਹ ਹੀ ਪਾਉਣਾ ਮੈਂ ਇਹਨਾਂ ਨੂੰ।
ਆਹ ਫੇਰ ਘੋੜਿਆਂ ਦੇ ਲਈ?
ਘੋੜਿਆਂ ਲਈ।
ਅੱਛਾ, ਹੁਣੇ ਕੱਢੇ ਉਹਨੇ, ਸਫਾਈ ਕਰਨ ਵਾਲੀ ਆ।
ਹਾਂ, ਸਫਾਈ ਕਰਨ ਵਾਲੀ ਆ।
ਹਾਂ, ਹੁਣੇ ਕੱਢ ਕੇ ਹਟਿਆ ਮੇਰੇ ਤੋਂ ਮੂਹਰੇ ਮੂਹਰੇ, ਕਹਿੰਦਾ ਮੈਂ ਕੱਢਦਾ।
ਇੱਧਰਲੇ ਪਾਸੇ ਹੁਣ ਬਣਾਉਣ ਲੱਗੇ ਆ।
ਇੱਥੇ।
ਪਾਸੇ ਬਣਾਵਾਂਗੇ ਨਾ।
ਉਹ ਚੁੱਲ੍ਹਾ ਵੀ ਆ ਬਈ, ਆਹ ਦੇਖੋ ਬਈ। ਇਹ ਕਾੜ੍ਹਾ ਕੂੜਾ ਰਿੰਨ੍ਹ ਕੇ ਦੇਣਾ ਪੈਂਦਾ?
ਹਾਂ, ਕਾੜ੍ਹਾ ਕੂੜਾ ਰਿੰਨ੍ਹਣ ਲਈ।
ਮੈਂ ਕਈ ਵੇਲੇ ਹਾਂ, ਕਈ ਵੇਲੇ ਬਾਏ ਬੂਏ ਹੋਈ ਹੁੰਦੀ।
ਦੇਸੀ ਦੇ। ਮਤਲਬ ਗੈਸ ਗੂਸ ਤੇ ਨਹੀਂ ਆਪਾਂ ਬਣਾ ਕੇ ਦੇਈਦਾ ਇਹਨਾਂ ਨੂੰ। ਕਾੜ੍ਹਾ ਵੀ ਉਹੀ ਰਿੰਨ੍ਹ ਕੇ ਦੇਈਦਾ। ਇਹ ਹਾਲੇ ਸਫਾਈ ਸਫੂਈ ਹੁਣ ਕਰਨ ਵਾਲੀ, ਹੁਣੇ ਹੀ ਕੱਢੇ ਹੀ ਆ ਨਾ ਬਾਹਰ।
ਹਾਂ, ਹੁਣੇ ਹੁਣੇ ਮੇਰੇ ਸਾਹਮਣੇ ਕੱਢੇ ਆ। ਅੱਛਾ, ਉਹ ਲਾਤੇ ਆ ਇੱਥੇ ਹੈ ਨਾ ਵਧੀਆ ਤਰੀਕੇ ਨਾਲ।
ਹੁਣ ਬਛੇਰਾ ਛੋਟਾ ਸੀ, ਅੱਗੇ ਤਾਂ ਇਕੱਠੇ ਕਰ ਦਈਦੇ ਸੀ। ਹੁਣ ਜੁਦੇ ਉਹਦੇ ਲਈ ਇੱਧਰ ਕਮਰੇ ਦੋ ਬਣਾਉਣ ਲੱਗੇ ਆ।
ਇੱਥੇ ਕੁ ਹੈਗੀ ਥਾਂ, ਬਣ ਜਾਣੀ।
ਹਾਂ, ਇੱਥੇ ਆ ਨਾਲ ਇੱਕ ਉੱਧਰ ਬਣ ਜਾਣਾ, ਇੱਕ ਇੱਧਰ ਬਣ ਜਾਣਾ। ਤੇ ਬਾਕੀ ਆ ਪਰਲੇ ਪਾਸੇ ਵਾਲਾ ਥਾਂ ਆਪਣਾ ਹੀ ਆ, ਨਾਲ ਹੋਣਾ, ਢਾਹ ਦੇਵਾਂਗੇ ਕੰਧ, ਢਾਹ ਕੇ ਪਰਲੇ ਪਾਸੇ ਨੂੰ ਢਾਹ ਲਵਾਂਗੇ।
ਤੇ ਇੱਕ ਚਾਚਾ ਉਹ ਬਾਂਦਰ ਜਿਹੜਾ, ਉਹ ਵੀ ਦਿਖਾ ਮਾੜਾ ਜਿਹਾ, ਉਹ ਵੀ ਕਹਿੰਦੇ।
ਉਹਦੀ ਖੁਰਾਕ ਉਹਦੀ ਵੀ ਰੋਜ਼ ਆ, ਪੱਕੀ ਖੁਰਾਕ ਆ ਉਹਦੀ, ਕੇਲੇ ਕੂਲੇ।
ਅੱਛਾ, ਆਉਣ ਲੱਗੇ ਲੈ ਕੇ ਆਉਣੇ ਇਹ।
ਹਾਂ, ਇਹ ਯਾਰ ਉਹ ਵਿਚਾਰਾ ਤੈਨੂੰ ਪਤਾ ਤਿੰਨ।
ਲਓ ਬਈ ਦੋਸਤੋ, ਆਹ ਹੁਣ ਬਈ ਇਹਦੀ ਖੁਰਾਕ ਆ ਗਈ, ਦੇਖੀਏ ਖਾਂਦਾ। ਲੈ ਬਈ, ਇਹ ਕਿੰਨੇ ਖਾਂਦਾ ਰੋਜ਼ ਦੇ?
ਕੇਲੇ ਇਹਨੂੰ ਦੋ, ਇਸ ਵੇਲੇ ਦੋ ਕੁ ਸਵੇਰ ਨੂੰ ਪਾ ਦਈਦੇ।
ਹੋਰ ਕੀ ਖਾਂਦਾ ਹੋਰ?
ਹੋਰ ਰੋਟੀ ਰੂਟੀ ਪਾ ਦਈਦੀ ਹੈ, ਜੋ ਵੀ ਰੋਟੀ।
ਸੇਬ ਸੂਬ ਚੱਕ ਜਾਂਦਾ?
ਸੇਬ, ਹਾਂ, ਹਾਂ।
ਛੱਲੀਆਂ ਛੁੱਲੀਆਂ?
ਸੇਬ, ਛੱਲੀਆਂ, ਟਮਾਟਰ, ਜੋ ਗਾਜਰਾਂ,
ਹਦਵਾਣਾ।
ਹਾਂ, ਹਦਵਾਣਾ, ਗੰਨਾ ਵਿੱਚ ਪਿਆ ਆ ਰੋਜ਼, ਗੰਨਾ ਵੀ ਅੱਧਾ ਕੁ ਪਾਈ ਦਾ ਚੂਪਣ ਨੂੰ।
ਅੱਛਾ, ਗੰਨਾ ਵੀ ਖਾਂਦਾ ਹੈ।
ਹਾਂ। ਹੁਣ ਜਦੋਂ ਮੈਂ ਆ ਗਿਆ, ਇਹਨੂੰ ਵੀ ਪੈ ਜਾਣਾ। ਤੇ ਜੇ ਮੈਂ ਹੈ ਨਹੀਂ ਤੇ ਇਹ ਉਹਨਾਂ ਨੂੰ ਪਊਗਾ।
ਹਾਂ।
ਅੱਛਾ।
ਹਾਂ, ਜੇ ਮੈਂ ਆ ਗਿਆ, ਇੰਨੀ ਸਮਝ ਆ।
ਸਮਝ ਆ।
ਲੈ ਤਾਂ ਹੁਣ, ਲੈ ਲਾ ਕੋਈ ਹੱਥ, ਓਏ ਟਹਿਣੀ, ਹਲਾ, ਹੁਸ਼, ਹੁਸ਼।
ਆ ਦੇ, ਦੇਖਿਆ ਕਿ ਨਹੀਂ?
ਉਹਦੇ ਪੈਂਦਾ, ਉਹ ਪੈਂਦਾ।
ਦੇਖਿਆ ਪੈਂਦਾ।
ਉਦਾਂ ਦੇਖ ਲਓ, ਪਾਣੀ ਪਿਲਾਉਂਦੀ ਹਟੀ ਪਹਿਲਾਂ, ਪਹਿਲਾਂ ਨਹੀਂ ਕੋਈ।
ਹੁਸ਼, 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 ਹੁਸ਼।
ਇਹਨੂੰ ਪੈਂਦਾ ਝਾੜੂ ਨੂੰ।
ਚਲੋ ਪਹਿਲਾਂ ਅਸੀਂ ਦੇਖੀ, ਇਹਨੂੰ ਵੀ ਪਊਗਾ, ਇਹਨੂੰ ਵੀ ਪਊਗਾ।
ਉਹਦੇ ਪੈਂਦਾ, ਪੈਂਦਾ।
ਟਹਿਣੀ, ਆ ਲੈ, ਉਹ ਤੂੰ ਨਾ ਉੱਧਰ ਜਾ ਯਾਰ, ਚੱਲ ਜਾ ਪਰੇ।
ਕੀ ਨਾਂ ਕੀ ਹੈ ਇਹਦਾ?
ਇਹਦਾ ਨਾਂ ਟਹਿਣੀ।
ਟਹਿਣੀ।
ਹਾਂ, ਟਹਿਣੀ। ਹਲਾ, ਹਲਾ।
ਓਏ।
ਓਏ, ਓਏ, ਉਹਨੂੰ ਹੁਣ ਉਹ ਦੇ।
ਉਹ ਦੇ ਬਈ, ਹੁਣ ਉਹਨੂੰ ਪੈਣਾ।
ਹਾਂ।
ਇਹਦੇ ਹੁੰਦੇ ਮੈਨੂੰ ਪੈਣਾ ਹੀ ਪੈਣਾ। ਜੇ ਇਹ ਨਹੀਂ ਗਾ ਤਾਂ ਮੇਰੇ ਕੋਲ ਜਿਹੜਾ ਕੋਈ
ਮੈਂ ਇਹਦੇ ਕਹਿਣੇ ਪੈਣਾ ਜੇ।
ਅੱਛਾ, ਇਹਨੂੰ ਇੰਨੀ ਸਮਝ ਆ, ਦੇਖ ਲੈ, ਬੰਦਿਆਂ ਨਾਲੋਂ ਤੇ ਇਹੀ ਸਮਝਦਾਰ ਆ।
ਲਓ ਜਨਾਬੇ ਆਲੀ।
ਲਓ ਜੀ।
ਉਹ ਨਹੀਂ।
ਹੁਣ ਉਹਦੇ ਦੁਆਲੇ ਹੋ ਗਿਆ।
ਨਹੀਂ, ਨਹੀਂ ਟਹਿਣੀ, ਨਹੀਂ ਕਹਿਣਾ ਕੁਛ ਵੀ। ਆ ਲੈ ਪੁੱਤ, ਆ ਲੈ।
ਚਲੋ ਠੀਕ ਆ ਦੋਸਤੋ, ਇਹ ਤੁਹਾਨੂੰ ਅੱਜ ਸ਼ੌਂਕ ਵਾਲੀਆਂ ਚੀਜ਼ਾਂ ਦਿਖਾ ਲਈਆਂ। ਹੋਰ ਕਿੱਦਾਂ ਦੀ ਲੱਗੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ।